ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ Navneet Kitchen Vlog ਦੇ। ਸੋ ਅੱਜ ਫਿਰ ਅਸੀਂ ਇੱਕ ਨਵਾਂ ਵਲੌਗ ਲੈ ਕੇ ਆਏ ਹਾਂ ਤੇ ਅੱਜ ਅਸੀਂ ਬਣਾਉਣ ਲੱਗੇ ਹਾਂ। ਪਹਿਲਾਂ ਤਾਂ ਕਿਤੇ ਇੱਥੇ ਕੀ ਆ, ਸਵਾਂਜਣਾ, ਗਲਗਲ, ਕੱਚੀ ਹਲਦੀ, ਮੋਟੀ ਮਿਰਚ, ਹਰੀ ਮਿਰਚ, ਚੁਕੰਦਰ, ਪਤਾ ਨਹੀਂ ਕਿੰਨਾ ਕੁ ਕੁਛ, ਆਂਵਲੇ, ਇਹ ਸਾਰਾ ਢੇਰ ਲੱਗਾ ਆ, ਮੇਥੀ।
ਇਹਦੇ ਲਈ ਭਲਵਾਨਾਂ ਨੂੰ ਸੱਦਣਾ ਸੀ ਅੰਦਰੋਂ ਵੀ ਇਹਨਾਂ ਨੂੰ ਤੋੜੋ ਕਰਕੇ ਵੀ ਇਹਦੇ ਵਾਸਤੇ ਤਾਂ ਭਲਵਾਨ ਚਾਹੀਦਾ ਕੋਈ ਤੋੜਨ ਵਾਸਤੇ। ਬੜਾ ਔਖਾ ਟੁੱਟਦਾ।
ਇਹ ਹੈਗਾ ਜੀ ਪੇਠਾ।
ਤਾਂ ਹੀ ਤੇ ਮੈਂ ਕਿਹਾ ਮੇਰੀ ਬਾਂਹ
ਤੇ ਇਹ ਇੰਗਲਿਸ਼ ਕੀ ਇਹਨੂੰ ਬੋਲਦੇ? ਐਸ਼ ਗਾਰਡ।
ਐਸ਼ ਗਾਰਡ।
ਐਸ਼ ਗਾਰਡ।
ਇੱਥੋਂ ਦਿਓ ਨਾ, ਉਹਦੇ ਵਿੱਚ
ਵੇਖਣ ਨੂੰ ਏਦਾਂ ਲੱਗਦਾ ਜਿਸ ਤਰ੍ਹਾਂ ਖਰਬੂਜਾ ਹੁੰਦਾ ਤੇ ਖਰਬੂਜੇ ਨੂੰ ਕਟਿਆ ਜਾਂਦਾ।
ਪਲੇਟ ਫੜਿਓ, ਉਹਦੇ ਚ ਨਾ ਬੀ ਕੱਢ ਦਈਏ।
ਤੇ ਅੱਜ ਇਹਦੇ ਤੋਂ ਬਣਾਵਾਂਗੇ, ਪਤਾ ਨਹੀਂ ਬਰਫੀ ਬਣਾਉਣੇ, ਲੱਡੂ ਬਣਾਉਣੇ, ਪੇੜੇ ਬਣਾਉਣੇ, ਪਤਾ ਨਹੀਂ ਕੀ ਬਣਨਾ, ਪਰ ਸਭ ਤੋਂ ਪਹਿਲਾਂ ਔਖਾ ਕੰਮ ਤੇ ਆ ਇਹਨੂੰ ਕੱਟਣਾ ਹੀ ਆ। ਚਲੋ।
ਬੜੇ ਨੇ, ਹੋਰ ਪੀਸ ਕਰਾਂ?
ਹੋਰ ਛੋਟੇ ਕਰ ਲਓ।
ਇਹਨੂੰ ਪਹਿਲਾਂ ਆਪਾਂ ਧੋ ਲਿਆ ਆ ਤੇ ਹੁਣ ਇਹਦੇ ਪੀਸ ਕਰਨੇ। ਇਹ ਨਾ ਇਹ ਕਰਦੇ ਕਰਦੇ ਕਰੇਲੇ ਸੜ ਜਾਣ। ਇੱਧਰ ਬਣ ਰਹੇ ਕਰੇਲੇ, ਕਹਿੰਦੇ ਖਾਣੇ ਕਰੇਲੇ। ਚੀਜ਼ਾਂ ਖਾਣ ਵਾਲੀਆਂ ਜ਼ਿਆਦਾ ਆ ਤੇ ਟਾਈਮ ਥੋੜ੍ਹਾ ਆ। ਪਤਾ ਨਹੀਂ ਲੱਭਦਾ ਨਹੀਂ ਕੁਛ। ਤਿੰਨ ਜਣੇ ਇੱਥੇ ਲੱਗੇ ਆ, ਲੱਗੇ ਆ। ਤੇ ਆਈਏ।
ਇਹ ਸਿਰ ਤੇ ਬਹੁਤ ਚੰਗਾ।
ਹੈਗੀ ਏ।
ਕਸਕਸ ਬਹੁਤ ਜ਼ਰੂਰੀ ਹੈ।
ਉਹ ਹੈਗੀ।
ਕੋਕੋਨਟ।
ਇਹ ਵੀ ਸਿਰ ਲਈ ਵਧੀਆ ਆ।
ਸ਼ਾਇਦ ਹੈਗਾ।
ਇਹਦਾ ਤੇ ਮੇਰੇ ਖਿਆਲ ਉਹ ਜਿਹੜਾ ਜੂਸ ਆ ਜਿਹੜਾ ਹਨਾ, ਫੈਟੀ ਲੀਵਰ ਵਾਸਤੇ ਬਹੁਤ ਵਧੀਆ ਸ਼ਾਇਦ। ਫੈਟੀ ਲੀਵਰ ਵਾਸਤੇ ਹੀ ਨਾ, ਲੀਵਰ ਵਾਸਤੇ ਵੀ ਜੇ। ਯੁੱਧ ਚੱਲਣ ਡਿਆ। ਇਹ ਤੇ ਇੰਜ ਜਿਸ ਤਰ੍ਹਾਂ ਉਹਨਾਂ ਨੇ ਵੀ ਇਸ ਤਰ੍ਹਾਂ ਹੀ ਰੱਖੇ ਹੁੰਦੇ ਆ ਜਿਹੜੇ ਬਣਾਉਂਦੇ ਪੇਠਾ। ਤੇ ਜੇ ਇਹਦਾ ਨਾ ਹਾਰਡ ਬੜਾ ਆ ਉੱਪਰ।
ਉਹਦਾ ਪੀਲਰ ਵਾਲਾ ਵੇਖੀਏ।
ਨਾ, ਉਹਦੇ ਨਾਲ ਤੇ ਬਿਲਕੁਲ ਨਹੀਂ ਲੱਥਣਾ, ਵੇਖ ਲਿਓ।
ਵੇਖ ਜੇ ਹਾਰਡ
ਤੇ ਇਹਨੂੰ ਜਿਹੜਾ ਆ ਆਪਾਂ ਕ੍ਰਸ਼ ਕਰਨ ਡਏ ਇਹਨੂੰ।
ਨਹੀਂ, ਸਾਡੇ ਤੇ ਉੱਥੇ ਮੂਲੀ ਕੰਢਾਈ ਦਾ ਸੰਗ ਤੇ ਆ ਝੱਟ ਉਹਦੇ ਨਾਲ ਹੋ ਜਾਂਦਾ।
ਆਂਟੀ, ਪਤਾ ਕੀ ਆ, ਕਈ ਵਾਰ ਜਿਹੜੀਆਂ ਚੀਜ਼ਾਂ ਹੁੰਦੀਆਂ, ਹੁਣ ਇਹਨਾਂ ਦੀ ਜਿਹੜੀ ਇਹ ਨਾਈਫ ਆ ਕਰਦਾ, ਮੇਰੇ ਹੱਥ ਲੱਗਦੀ ਨਹੀਂ, ਮੇਰੇ ਚਕਲਾ ਵੇਲਣਾ ਨਹੀਂ ਲੱਗਦਾ।
ਆਹ ਘਸ ਗਿਆ ਵਾ।
ਅੱਛਾ।
ਅਜੇ ਤੇ ਵਰਤੇ।
ਨਹੀਂ, ਇਹ ਵਰਤਿਆ ਨਹੀਂ ਆ, ਜੇ ਨਾ ਵੀ ਵਰਤੇ ਤਾਂ ਵੀ ਨਹੀਂ ਇਹ ਛੇਤੀ ਕਰਦਾ।
ਹੋਰ ਲਾ ਇਹਨੂੰ।
ਹੋਰ ਗ੍ਰੀਨ ਪਾਰਟ ਸਾਰਾ ਲਾਹੁਣਾ ਹੁੰਦਾ ਇਹਦਾ ਉੱਤੋਂ।
ਚੱਲ ਹੁਣ ਗਾਂਹ
ਗ੍ਰੀਨ ਵਾਲਾ ਲਾਹੀ ਜਾਓ ਸਾਰਾ ਚੰਗੀ ਤਰ੍ਹਾਂ।
ਉਹ ਤੂੰ ਸਰਚ ਕਰ ਲੈਣਾ ਸੀ, ਹੈਲੋ, ਗੂਗਲ ਤੋਂ। ਕਈ ਤਰੀਕੇ ਹੁੰਦੇ ਆ।
ਨਹੀਂ, ਏਦਾਂ ਹੀ ਹੋਣਾ ਏ, ਏਦਾਂ ਹੀ ਹੋਣਾ ਆ। ਇਹ ਚੀਜ਼ਾਂ ਖਾਣੀਆਂ ਹੀ ਸੌਖੀਆਂ, ਬਣਾਉਣੀਆਂ ਬੜੀਆਂ ਔਖੀਆਂ। ਖਾਣ ਲਈ ਤੇ ਦਵਾ ਦਵ ਲੰਘਦੀਆਂ ਜਾਂਦੀਆਂ ਨੇ, ਬਣਾਉਣਾ ਔਖਾ ਲੱਗਦਾ।
ਉਹ ਜਿਹੜਾ ਲੈ ਕੇ ਆਇਆ, ਉਹ ਆਂਹਦਾ ਸੀ ਆ ਹੀ।
ਹਾਂ, ਵਾਕਈ ਉਹਨੂੰ ਉਠਾਉਣਾ ਚਾਹੀਦਾ ਸੀ। ਉਹਨੇ ਤੇ ਸਮਾਨ ਇੰਜ ਲਿਆਂਦਾ ਜਿਸ ਤਰ੍ਹਾਂ ਸਾਰਾ ਅੱਜ ਹੀ ਖਾ ਲੈਣਾ। ਵੇਖੋ ਢੇਰ ਲੱਗੇ ਥੱਲੇ, ਇਹ ਕਿਹੜੇ ਟਾਈਮ ਲੱਗਣਾ ਆ ਖਾਣ ਦਾ। ਲਓ ਜੀ, ਮੇਰੀ ਤੇ ਕਰੇਲਿਆਂ ਦੀ ਫਿਲਿੰਗ ਹੋ ਗਈ ਤਿਆਰ ਤੇ ਬਸ ਮੇਰੇ ਕਰੇਲੇ ਬਣ ਗਏ। ਤੇ ਇੱਧਰ ਬੜਾ ਲੰਬਾ ਚੌੜਾ ਕੰਮ ਚੱਲਣ ਡਿਆ। ਸਾਡੇ ਘਰ ਤੇ ਇੰਜ ਜਿਸ ਤਰ੍ਹਾਂ ਵਿਆਹ ਰਚਿਆ ਹੁੰਦਾ। ਇਹ ਇੰਨਾ ਕੰਮ ਵਿਆਹ ਵਾਲੇ ਘਰ, ਗੁਆਂਢੀਆਂ ਦੇ ਘਰ ਵਿਆਹ ਹੋਵੇ, ਇੰਨਾ ਉੱਧਰ ਨਹੀਂ ਹੋਣਾ ਜਿੰਨਾ ਸਾਡੇ ਘਰ 'ਚ ਆ। ਉਹ ਕਿਹੜੀ? ਹੁਣ ਪਾਣੀ ਫਿਰ ਇਹਦਾ ਸਾਰਾ ਨਿਚੋੜ ਲੈਣਾ?
ਥੋੜ੍ਹਾ ਨਿਚੋੜ ਲੈਣਾ ਨਾ, ਫਿਰ ਸੁਕਾਉਣ ਤੇ ਨਹੀਂ ਤੇ ਬਹੁਤ ਟਾਈਮ ਲੱਗਦਾ ਵੈਸੇ ਤੇ, ਜੇ ਵਿੱਚ ਰਵੇ ਤੇ ਚੰਗਾ, ਤੇ ਆਪਾਂ ਜੂਸ ਪੀ ਲੈਣਾ।
ਠੀਕ ਆ, ਲਓ ਜੀ, ਦੋ ਕੰਮ ਕਰ ਲੈਣੇ। ਜੂਸ ਅਸੀਂ ਇਹਦਾ ਪੀ ਲੈਣਾ। ਇਹ ਸਾਰਾ ਆਪਾਂ ਕ੍ਰਸ਼ ਕਰ ਲਿਆ, ਇਸ ਤਰ੍ਹਾਂ ਕਰਕੇ ਇਹਨੂੰ ਕੱਢੀ ਜਾਣਾ ਛਾਨਣੀ ਦੇ ਨਾਲ ਤੇ ਜੂਸ ਤੁਸੀਂ ਜਿਹੜਾ ਇਹਦਾ ਪੀਸ ਚੱਕ
ਜੇ ਕੱਪੜੇ ਦੇ ਵਿੱਚ ਪਾ ਕੇ ਨਿਚੋੜ ਲਓ ਪਾਣੀ ਤੇ ਉਹ ਜਰਾ ਕੁ ਜ਼ਿਆਦਾ ਛੇਤੀ ਹੋ ਜਾਂਦਾ ਮਲਮਲ ਦੇ ਕੱਪੜੇ 'ਚ।
ਠੀਕ ਹੈ। ਲਓ ਜੀ, ਇੱਧਰ ਹੋ ਗਿਆ ਐਸ਼ ਗਾਰਡ ਜੂਸ, ਵਿੱਚ ਪਾਇਆ ਨਿੰਬੂ ਤੇ ਨਾਲ ਪਾਇਆ ਕਾਲਾ ਲੂਣ। ਇੱਕ ਵੀਡੀਓ 'ਚ ਦੋ ਦੋ ਤਿੰਨ ਤਿੰਨ recipe ਆਉਣ ਡਈਆਂ। ਤੇ ਇੱਧਰ ਬਣਾ ਲਿਆ, ਸਾਰਾ ਪਾਣੀ ਕੱਢ ਲਿਆ ਇਹਦਾ ਤੇ ਹੁਣ ਇਹਦੇ ਬਣਾਉਣੇ ਆਪਾਂ ਪਕੌੜੇ। ਇਹਦੇ 'ਚ ਪਾਉਣਾ ਵੇਸਣ?
ਹਾਂ।
ਤੇ ਹੋਰ ਵੀ ਕੁਛ ਕਿ ਬਸ ਵੇਸਣ ਤੇ ਪੇਠੇ ਦੇ ਪਕੌੜੇ।
ਨਾ, ਵੇਸਣ? ਵੇਸਣ ਕੱਲਾ। ਫਿਰ ਇਹਨਾਂ ਪਕੌੜਿਆਂ ਨੂੰ ਭੋਰਨਾ ਆ। ਅੱਛਾ। ਭੋਰ ਕੇ ਤੇ ਫਿਰ ਉਹਨਾਂ ਨੂੰ ਮਾੜਾ ਜਿਹਾ ਫਿਰ ਕੜਾਹੀ ਦੇ ਵਿੱਚ ਫਿਰ ਉਹਨਾਂ ਨੂੰ ਮਤਲਬ ਭੁੰਨਣਾ ਆ। ਅੱਛਾ। ਤੇ ਫਿਰ ਇਹ ਬੜਾ, ਉਹ ਗਾੜਲੀ ਫਿਰ ਬਾਅਦ ਚ ਦੱਸਿਓ ਨਾ।
ਹਾਂਜੀ।
ਅਗਲਾ ਸਟੈਪ, ਫਿਰ ਉਹ ਭੁਰਭੁਰੇ ਜਿਹੇ ਹੋ ਜਾਂਦੇ, ਫਿਰ ਹੱਥਾਂ ਨਾਲ ਭੋਰ ਕੇ ਫਿਰ ਵਿੱਚ ਡਰਾਈ ਫਰੂਟ, ਇਹਦੇ ਵਿੱਚ ਖਾਸ ਕਰ ਖੋਪਾ ਤੇ ਖਸਖਸ ਬਹੁਤ ਜ਼ਰੂਰੀ ਆ, ਕਿਉਂ ਇਹ ਸਿਰ ਵਾਸਤੇ ਹੁੰਦੇ ਆ।
ਇਹ ਵੀ ਠੰਡੀ ਆ?
ਇਹਦੀ ਤਸੀਰ ਬਹੁਤ ਠੰਡੀ ਹੁੰਦੀ ਆ। ਗਰਮੀਆਂ ਦੀਆਂ, ਸਰਦੀਆਂ ਦੀਆਂ ਚੀਜ਼ਾਂ ਇਹੀ ਆ, ਜਿਵੇਂ ਗਾਜਰ, ਸੰਤਰਾ, ਸਾਰਾ ਕੁਛ ਆ, ਨੇਚਰ ਦੇ ਅਨੁਸਾਰ ਉਹਨਾਂ ਬਣਾਇਆ, ਇਸ ਤਰ੍ਹਾਂ ਹੀ ਇਹ ਚੀਜ਼ ਆ। 5 ਕਿਲੋ ਦਾ ਪੇਠਾ ਹੋਣਾ ਮੇਰੇ ਹਿਸਾਬ ਦੇ ਨਾਲ, ਸ਼ਾਇਦ ਵੱਡਾ ਹੀ ਹੋਊਗਾ। ਉਹਦੇ ਵਿੱਚ ਅਸੀਂ 1 ਕਿਲੋ ਵੇਸਣ ਪਾ ਲਿਆ। ਹੁਣ ਅਸੀਂ ਇਹਦੇ ਮੋਟੇ ਮੋਟੇ ਪਕੌੜੇ ਬਣਾ ਲੈਣੇ ਆ ਸਲੋ ਦੇ ਉੱਤੇ।
ਆਂਟੀ, ਬੜਾ
ਘਿਓ ਇੱਧਰ ਪਾ ਲਿਆ ਜੀ, ਦੇਸੀ ਘਿਓ, ਹੈ ਨਾ? ਫਿਰ ਉਹ ਨਹੀਂ ਤੇ ਫਿਰ ਬਾਅਦ ਚ ਤਲ ਕੇ ਫਿਰ
ਲੋੜ ਪੈ ਗਈ ਹੋਰ ਪਾ ਲਾਂਗੇ। ਅੱਛਾ, ਯੂਜ਼ ਨਹੀਂ ਹੋਊਗਾ?
ਤਲਣ ਵਾਸਤੇ। ਨਹੀਂ, ਯੂਜ਼ ਤੇ ਹੋ ਜਾਊਗਾ, ਉਹ ਤੇ ਕੋਈ ਗੱਲ ਨਹੀਂ, ਪਰ ਗੱਲ ਇਹ ਆ ਵੀ ਕਈ ਵਾਰ ਉਹ ਹੋ ਜਾਂਦਾ ਨਾ ਕਾਲਾ ਜਿਹਾ, ਤਾਂ ਹੀ ਮੈਂ ਕਹਿੰਦੀ ਇੰਨਾ ਬਹੁਤ ਆ। ਤੇ ਕੜਾਹੀ ਬੜੀ ਪੁਰਾਣੀ ਆ।
ਦੇਸੀ ਘਿਓ ਘਰ ਦਾ ਦੇਸੀ ਘਿਓ।
ਇਹ ਸਾਡੀ ਦਾਦੀ ਦੀ ਆ। ਸਾਡੀ ਦਾਦੀ ਦੀ ਆ।
ਅੱਛਾ, ਬੱਲੇ ਬੱਲੇ।
ਇਹ ਸਾਡੇ ਸਕੂਲ
ਇਹ ਤੇ 100 ਸਾਲ ਤੋਂ ਵੀ ਉੱਤੇ ਆ ਫਿਰ ਕੰਮ।
ਪ੍ਰਾਇਮਰੀ ਸਕੂਲ 'ਚ ਜਦੋਂ ਕੋਈ ਚੀਜ਼ ਬਣਾਉਂਦੇ ਹੁੰਦੇ ਸੀ ਤੇ ਮੈਨੂੰ ਟੀਚਰ ਘੱਲਦੇ ਹੁੰਦੇ ਸੀ, ਉਹ ਆਉਂਦੇ ਜਾਂਦੇ ਸੀ ਨਾ ਘਰ ਦਾਰ ਜੀ ਕੋਲ, ਤੇ ਉਹ ਮੈਨੂੰ ਆਂਹਦੇ ਹੁੰਦੇ ਸੀ, "ਜਾ ਆਪਣੇ ਘਰੋਂ ਇਹ ਕੜਾਹੀ ਲਿਆ," ਤੇ ਮੇਰੇ ਕੋਲ ਚੁੱਕੀ ਨਹੀਂ ਜਾਂਦੀ ਤੇ ਮੁੰਡੇ
ਹਾਂ, ਬੜੀ ਭਾਰੀ ਹੈ, ਭਾਰੀ ਬਹੁਤ ਆ।
ਹੁਣ ਤੇ ਥੋੜ੍ਹੀ ਹੌਲੀ ਹੋ ਗਈ ਏ।
ਹੁਣ 100 ਸਾਲ ਤੋਂ ਵੀ ਉੱਤੇ ਆ ਆਂਟੀ।
ایہدی سیلیبریشن ہونی چاہیدی اے۔
ایہہ کوئی 125 ਸਾਲ ਪੁਰਾਣੀ ਕੜਾਹੀ ہونی مینوں لگدا، 25-30، کیونکہ پاپا جی ہو گئے، آہندے میں 95 ਦਾ ਹੋ ਗਿਆ۔ تے اوہناں دی جیہڑی، ہاں، مدر آ، تے اوہ وی 20-25 سال دے ہونے۔
اودوں ہوندے سی سارے 15 سالاں دے جدوں اوہناں دی مدر دی ڈیتھ ہو گئی۔ اچھا۔ ایہہ گھٹو گھٹ وی
150 سال پرانی کڑاہی۔
ایہدی فیر
150 ਸਾਲ ਪੁਰਾਣੀ ਕੜਾਹੀ ਦੇ ਵਿੱਚ ਬਣਾਇਆ ਅੱਜ ਪੇਠਾ।
کتے تڑفن لگ پئی وی نہیں مڑدا۔
لو ਜੀ، ہن آپاں اس طرح پکوڑے جیہے بنا بنا کے ایہدے ٹکیاں جیہیاں ٹائپ، پتلے پتلے، تے ایہدے دیسی گھیو دے وچ۔
بہتی پے گئی لمی۔ وی بنا سکدے، پر پتلیاں دا ایہہ آ کہ چھیتی وچوں گرائنڈ ہو جاؤگا، فرائی، روسٹ چنگی طرح ہو جاؤگا۔
چھیتی بنن گے۔
تے فیر وکے نوں ویکھ لیا تے لمی پے گئی۔ فیر وکا فیر ویکھ کے فیر لمی پے گئی۔ تے دوجی لپسٹک ملن لئی توں اودوں منہ سارا رنگیا، پتا نہیں اوہنے کتھوں پھڑ لئی کتے۔
مینوں بڑا چنگا لگدا پیا۔
چلو لیاؤ کوئی وڈی چیز لے نا۔
انج کر کے آپاں ریڈ جدوں ہو گیا، براؤن جیہا، تے اس طرح کڈھ لینا ایہنوں۔
کنول ایدھر کڈھ لا۔
ایہہ ویسے سم تے پکنے چاہیدے آ، تیز تے نہیں۔
نہیں، سم تے۔ فیر کڈھ لا ہن۔
آہ تے بہت۔ ہاں جی، کوفتے وانگوں۔ آہ انج کر کے فیہ لینا سارا فیر بھربھرا جیہا۔ لو ਜੀ، ایہہ پکوڑے بنی جاندے آ تے ایہناں نوں انج کر کے فیہی جانا اے۔ ایہہ گرما گرم۔ جی، ایہہ آپاں ایہدے وچ پا لئی تھوڑا جیہا گھیو پا کے دیسی دے وچ خسخس پا لئی، پوپی سیڈ، تے نال پا لیا ناریل ਦਾ ਬੁਰਾਦਾ, ਬੂਰਾ, ਡੈਸੀਕੇਟਡ ਨਾਰੀਅਲ।
ਬੁਰਾਦਾ।
ਲਓ ਜੀ।
ਲੱਗ گیا تاں بن جوگا، فیر رہندا رہ جاندا۔
ایہہ آپاں ایہنوں جیہڑا اے ਸਾਰੇ جیہڑے پکوڑے ਫੇਹ ਕੇ ਤੇ آپاں کرش کر لئے آ۔ جیہڑا چاپر آ نا، ایہہ سوکھے طریقے نال بنا کے دسن ڈئے۔ ویسے ایہدا جیہڑا پروسیجر آ، بڑا لمبا آ۔ تے ایہہ شارٹ کٹ چلن ڈیا اج دوا دو۔ بزی بڑے سارے جنے۔
ہتھاں دا نا اوہ۔
ایہہ توں دس دے کہ بڑا کجھ چلن ڈیا نالوں نال۔
مینوں تاں سمجھ ای نہیں لگن ڈئی چل کی کی رہیا اے۔
چل پھلکے وی رہے آ، کئی کجھ چلن ڈیا۔
اوہ کی بن رہیا اودھر؟
ایہدے چ پا لیا آ، خسخس پا لئی آ، ناریل پا لیا آ، ڈرائی فروٹ، کاجو، بدام۔
بن کی رہیا اے؟
ایہہ بن رہیا پیٹھا۔
اچھا، سارے بنے پیٹھا ای آ؟
پیٹھا پیٹھا ہوئی پئی آ۔
آہ وی پیٹھا تے اوہ وی پیٹھا۔
ایدھر پیٹھا بن ڈیا، ایتھے میں ہنے کڑاہ بناؤن لگی آں گوگن واسطے، ایدھر پرشادے پکن ڈئے۔
ایدھر ہو ذرا۔
ਓ ਰਾਹ ਆ ਜਾ। ਲਓ ਜੀ, ਇਹ ਜੋ ਭੂਰਿਆ ਸ਼ੂਰਿਆ ਸੀ, ਇਹ ਸਾਰਾ ਆਪਾਂ ਇਹਦੇ 'ਚ
ਕੜਾਹੀ ਨਾ ਡਿੱਗ ਪਏ, ਕੜਾਹੀ ਮੇਰੀ ਆਪਦੀ ਨਿੱਕੀ ਹੈ।
ਹਾਂਜੀ, ਕੜਾਹੀ ਛੋਟੀ ਲੱਗਦੀ।
ਸਾਰਾ ਕੁਝ ਕਰਤਾ ਮਿਕਸ ਤੇ ਹੁਣ ਪਾ ਦੇਣੀ ਵਿੱਚ ਖੰਡ।
ਇੰਨਾ ਕੰਮ ਤੇਜ਼ ਚੱਲਣ ਡਿਆ ਕਿ ਵੀਡੀਓ ਵਾਲੇ ਨੂੰ ਟਾਈਮ ਪਤਾ ਨਹੀਂ ਲੱਗਣ ਡਿਆ ਕਿੱਥੇ ਖਲੋਵਾਂ ਮੈਂ।
ਬਾਹਰ ਪੁੱਛ ਹੋਣੇ ਫੁਲਕਾ ਫੇਰ ਕਿਸੇ ਨੂੰ। ਇਹ ਸਾਰਾ ਮਿਕਸ ਕਰ ਲੈਣਾ ਤੇ ਹੁਣ ਆਂਟੀ ਖੰਡ ਪਾ ਲੈਣੀ ਨਾ ਵਿੱਚ ਪੀਸ ਕੇ, ਤੇ ਫੇਰ ਇਹਦੀਆਂ ਪਿੰਨੀਆਂ ਬਣਾਉਣੀਆਂ ਜਾਂ ਇਸ ਤਰ੍ਹਾਂ ਰੱਖਣਾ?
ਪਿੰਨੀਆਂ, ਪਿੰਨੀਆਂ।
ਫੇਰ ਇਹਦੀਆਂ ਬਣਾ ਲੈਣੀਆਂ ਜੀ ਆਪਾਂ ਹੱਥਾਂ ਦੇ ਨਾਲ ਪਿੰਨੀਆਂ। ਲਓ ਜੀ, ਆਪਾਂ ਸਾਰਾ ਕੁਝ ਮਿਕਸ ਕਰ ਲਿਆ ਤੇ ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਦੀਆਂ ਇਸ ਤਰ੍ਹਾਂ ਪਿੰਨੀਆਂ ਜਿਹੜੀਆਂ ਆਸਾਨੀ ਨਾਲ ਵੱਟੀਆਂ ਜਾਂਦੀਆਂ, ਇਹ ਵੱਟ ਲੈਣੀਆਂ। ਸੋ ਇਹ ਜਿਹੜਾ ਬਹੁਤ ਵਧੀਆ ਖਾਣ ਵਾਸਤੇ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।